ਅੱਜ ਅਸੀਂ ਤੁਹਾਡੇ ਸਾਹਮਣੇ ਇਹੋ ਜਿਹੀ ਦਰਿੰਦਗੀ ਦਾ ਮਸਲਾ ਲੈ ਕੇ ਆਏ ਹਾਂ, ਜਿੱਥੇ ਇੱਕ ਸਰਕਾਰੀ ਮੁਲਾਜ਼ਮ ਨੂੰ ਚੇਅਰਮੈਨ ਵੱਲੋਂ ਕੁੱਟਿਆ ਜਾਂਦਾ ਹੈ ਤੇ ਉਹਦਾ ਗਲਤੀ ਸਿਰਫ ਇਹੀ ਸੀ ਕਿ ਉਸ ਨੇ ਐਤਵਾਰ ਵਾਲੇ ਦਿਨ ਮੰਡੀ ਦੇ ਵਿੱਚ ਬੋਲੀ ਪਾਈ। ਮਾਰਕੀਟ ਕਮੇਟੀ Arniwala ਦਾ ਇਹ ਮਸਲਾ ਹੈ, ਜਿੱਥੇ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ Kuldeep Singh Sandhu ਵੱਲੋਂ Gaurav Monga ਨਾਮਕ ਮੰਡੀ ਸੁਪਰਵਾਈਜ਼ਰ ਨੂੰ ਰੋਕਿਆ ਜਾਂਦਾ ਹੈ ਕਿ ਉਹ ਕਿਸਾਨਾਂ ਦੀ ਮੰਡੀ ਵਿੱਚ ਲਿਆਂਦੀ ਹੋਈ ਕਣਕ ਨੂੰ ਨਾ ਲਿਖੇ। Gaurav Monga ਨੇ ਕਿਸਾਨਾਂ ਦੀ ਪੀੜਾ ਨੂੰ ਵੇਖਦੇ ਹੋਏ ਉਹਨਾਂ ਦੀ ਕਣਕ ਲਿਖੀ, ਜਿਸ ਦਾ ਨਤੀਜਾ ਅੱਜ Gaurav Monga ਨੂੰ ਕੁੱਟ ਦੇ ਰੂਪ ਵਿੱਚ ਸਹਿਣਾ ਪਿਆ। ਆਓ ਤੁਹਾਨੂੰ ਗੱਲ ਕਰਾਉਂਦੇ ਹਾਂ Gaurav Monga ਨਾਲ। ਹਾਂਜੀ ਮੋਂਗਾ ਜੀ, ਕੀ ਹੋਇਆ ਤੁਹਾਡੇ ਨਾਲ? ਦੱਸੋ, ਡਰੋ ਨਾ, ਘਬਰਾਓ ਨਾ, ਦੱਸੋ।
ਇਸ ਤਰ੍ਹਾਂ ਹੀ ਕੱਲ ਗਗਨ ਦੁਮੜਾਈ ਬੋਲੀ ਕਰ ਰਹੇ ਸੀ ਪਨਗ੍ਰੇਨ ਦੀ, ਪਰਸੋਂ ਮਨੋਜ ਜੀ ਕਰ ਰਹੇ ਸੀਗੇ। ਕੱਲ ਉਹਨਾਂ ਦੇ ਦੁਆਰਾ ਚੇਅਰਮੈਨ ਸਾਹਿਬ ਨੇ ਮੈਨੂੰ ਸਵੇਰ ਕਿਹਾ, ਕਹਿੰਦੇ ਯਾਰ ਅੱਜ ਬੋਲੀ ਨਹੀਂ ਕਰਾਣੀ। ਮੈਂ ਕਿਹਾ ਜੀ ਸਰ ਕਾਰਨ ਦੱਸੋ ਵੀ ਆਪਾਂ ਕਿਉਂ ਨਹੀਂ। ਕਹਿੰਦੇ ਤੂੰ ਬੋਲੀ ਨਹੀਂ ਕਰਾਣੀ ਅੱਜ। ਮੈਂ ਚਲੋ ਮੈਂ ਇਤਲਾਹ ਲਾ ਦਿੰਦਾ ਜੀ। ਮੈਂ ਮਨੋਜ ਜੀ ਨੂੰ ਇਤਲਾਹ ਲਾਤੀ, ਮਨੋਜ ਜੀ ਅੱਜ ਬੋਲੀ ਨਹੀਂ ਕਰਾਣੀ। ਇਸ ਉਪਰੰਤ ਮੈਂ ਗਗਨ ਜੀ ਨੂੰ ਦੁਮੜਾਈ ਨੂੰ ਫੋਨ ਕੀਤਾ, ਮੈਂ ਕਿਹਾ ਜੀ ਅੱਜ ਬੋਲੀ ਵਾਸਤੇ ਚੇਅਰਮੈਨ ਸਾਹਿਬ ਨੇ ਮਨਾ ਕੀਤਾ, ਅੱਜ ਬੋਲੀ ਨਹੀਂ ਕਰਾਣੀ। ਲੇਕਿਨ ਉਹਨਾਂ ਦੁਆਰਾ ਕਿਹਾ ਗਿਆ ਕਿ ਮੈਂ DFSC ਸਾਹਿਬ ਦੀ ਮੈਨੂੰ ਆਈ ਹੋਈ ਹੈ ਕਿ ਡੇਲੀ ਬੋਲੀ ਹੋਣੀ ਚਾਹੀਦੀ ਹੈ, ਜਿਸ ਲਈ ਮੈਂ ਇਸ ਚੀਜ਼ ਦਾ ਪਾਬੰਦ ਹੈ, ਆਪਾਂ ਅੱਜ ਬੋਲੀ ਕਰਾਵਾਂਗੇ। ਉਸ ਉਪਰੰਤ ਉਹਨਾਂ ਦੁਆਰਾ ਬੋਲੀ ਕਰਵਾਈ ਗਈ। ਬੋਲੀ ਕਰਾਉਣ ਉਪਰੰਤ ਇਹ ਬੋਲੀ ਦੀ ਰਿਪੋਰਟ ਉੱਤੇ ਅਪਲੋਡ ਕੀਤੀ ਗਈ। ਅਪਲੋਡ ਕਰਨ ਤੇ ਅੱਜ ਸਵੇਰ ਚੇਅਰਮੈਨ ਸਾਹਿਬ ਨੇ ਮੈਨੂੰ ਫੋਨ ਕੀਤਾ ਕਿ ਤੂੰ ਦਫ਼ਤਰ ਆ, ਦਫ਼ਤਰ ਆ ਕੇ 12 ਵਜੇ ਮਿਲ ਤੇ ਆਪਾਂ ਗੱਲ ਕਰਨੀ ਹੈ, ਕੋਈ ਕਿਤੇ ਜਾਣਾ ਹੈ। ਮੈਂ ਚਲੋ, ਮੈਂ ਚੇਅਰਮੈਨ ਸਾਹਿਬ ਦੇ ਹੁਕਮ ਸੀ, ਮੈਂ ਐਤਵਾਰ ਨੂੰ ਅੱਜ ਉੱਥੇ ਦਫ਼ਤਰ ਆਇਆ 12 ਵਜੇ। ਉਹ ਕਹਿੰਦੇ ਜੀ ਹੁਣੇ ਨਹੀਂ, ਉਹਨਾਂ ਨੇ ਦੁਬਾਰਾ ਫੋਨ ਕੀਤਾ, ਉਹ ਕਹਿੰਦੇ ਘੰਟੇ ਬਾਅਦ ਆਈ। ਮੈਂ 1 ਵਜੇ ਗਿਆ, 1 ਵਜੇ ਮੈਨੂੰ ਬੁਲਾ ਕੇ ਕਮਰੇ ਦੇ ਵਿੱਚ ਲੈ ਗਏ। ਇੱਕ ਜਗਸੀਰ ਸਿੰਘ ਸੀ, ਇੱਕ ਉਹਨਾਂ ਦਾ ਹੋਰ ਦੋਸਤ ਸੀ, ਇੱਕ ਚੇਅਰਮੈਨ ਸਾਹਿਬ ਆਪ ਸੀ। ਬਹੁਤ ਕੁੱਟਿਆ ਮੈਨੂੰ ਡੰਡੇ ਦੇ ਨਾਲ, ਥੱਪੜਾਂ ਦੇ ਨਾਲ, ਵੱਧੋਂ ਵੱਧ ਮੈਨੂੰ ਕੁੱਟਿਆ। ਬੈਕ ਤੇ ਮੇਰੇ ਇੰਨੇ ਡੰਡੇ ਮਾਰੇ, ਲਾਸਾਂ ਪਾ ਦੀਆਂ ਮੇਰੇ ਕੁੱਟ-ਕੁੱਟ ਕੇ। ਨੋਟਿਸ ਕੱਢਤਾ ਮੈਨੂੰ ਇਸ ਚੀਜ਼ ਤੇ।
ਗੌਰਵ ਜੀ, ਸਾਰਾ ਪੰਜਾਬ ਇਸ ਟਾਈਮ ਤੁਹਾਡੀ ਵਿਅਥਾ ਨੂੰ ਵੇਖ ਰਿਹਾ ਹੈ ਔਰ ਸਾਰਾ ਪੰਜਾਬ ਤੁਹਾਡੇ ਲਈ ਨਿਆਂ ਲਈ ਖੜਾ ਹੋਏਗਾ। ਇੱਕ ਚੇਅਰਮੈਨ ਲਈ ਇਹੋ ਜਿਹੇ ਕਰਮ ਕਰਨਾ ਕੀ ਇਹ ਅੱਛਾ ਹੈ? ਇਹ ਜਵਾਬ ਦੇਣਾ ਪਏਗਾ।
ਮੇਰੀ ਬਦਲੀ ਕਰ ਦਿਓ ਜੀ, ਮੇਰੀ ਬਦਲੀ ਕਰ ਦਿਓ, ਮੈਂ ਨਹੀਂ ਰਹਿਣਾ ਚਾਹੁੰਦਾ ਇਹੋ ਜਿਹੇ ਮਾਹੌਲ ਦੇ ਵਿੱਚ, ਮੈਂ ਨਹੀਂ ਕੰਮ।